ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Punjab Congress ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਸੂਬਾ ਪ੍ਰਧਾਨ ਅਮਨ ਅਰੋੜਾ ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਆਪਣੀ ਸ਼ਿਕਾਇਤ ਵਿੱਚ ਕਿਹਾ ਹੈ ਕਿ ਉਕਤ ਆਗੂਆਂ ਅਤੇ ਉਹਨਾਂ ਦੇ ਸਾਥੀਆਂ ਨੇ ਉਹਨਾਂ ਦੀ ਵੀਡੀਓ ਨਾਲ ਛੇੜਛਾੜ ਕੀਤੀ ਹੈ। ਉਹਨਾਂ ਨੇ ਇਸ ਸੰਬੰਧੀ FIR ਦਰਜ ਕਰਨ ਦੀ ਮੰਗ ਕੀਤੀ ਹੈ। ਮਾਮਲੇ ਦੀ ਜਾਂਚ ਚੰਡੀਗੜ੍ਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਬਾਜਵਾ ਵੱਲੋਂ ਲਿਖੇ ਗਏ ਪੱਤਰ ਵਿੱਚ ਕਿਹਾ ਗਿਆ ਸੀ ਕਿ ਵਿਜੀਲੈਂਸ ਬਿਊਰੋ ਵੱਲੋਂ ਸਾਬਕਾ ਮੰਤਰੀ ਅਤੇ ਸੀਨੀਅਰ ਅਕਾਲੀ ਆਗੂ ਵਿਜੀਲੈਂਸ ਖਿਲਾਫ FIR ਦਰਜ ਕੀਤੀ ਗਈ ਹੈ, ਜਦੋਂ ਕਿ ਮਜੀਠੀਆ ਦੀ ਪਤਨੀ ਗਵੀਨ ਕੌਰ ਵਿਧਾਇਕ ਹੈ। ਵਿਜੀਲੈਂਸ ਅਧਿਕਾਰੀ ਕਾਨੂੰਨ ਦੀ ਘੋਰ ਉਲੰਘਣਾ ਕਰਕੇ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਅਤੇ ਉਹਨਾਂ ਦੇ ਬੈੱਡਰੂਮ ਵਿੱਚ ਪਹੁੰਚ ਗਏ। ਇੱਕ ਔਰਤ ਨਾਲ ਅਜਿਹਾ ਵਿਵਹਾਰ ਅਨੁਚਿਤ ਅਤੇ ਕਾਨੂੰਨ ਦੇ ਵਿਰੁੱਧ ਹੈ। ਮੈਂ ਆਪਣੀ ਵੀਡੀਓ ਵਿੱਚ ਸੁਖਪਾਲ ਸਿੰਘ ਖਹਿਰਾ ਬਾਰੇ ਦੱਸਿਆ ਸੀ। ਗਵੀਨ ਕੌਰ ਮਜੀਠੀਆ ਨੂੰ ਵੀਡੀਓ ਵਿੱਚ ਦੱਸਿਆ ਗਿਆ ਸੀ। ਉਹਨਾਂ ਦੀ ਟੀਮ ਨੇ ਗਵੀਨ ਕੌਰ ਨੂੰ ਹਟਾ ਦਿੱਤਾ, ਜਿਸ ਨਾਲ ਮਜੀਠੀਆ ਬਾਹਰ ਨਿਕਲ ਗਿਆ। ਇਸ ਮਾਮਲੇ ਵਿੱਚ ਉਹਨਾਂ ਨੇ 25 ਜੂਨ 2025 ਨੂੰ ਇੱਕ ਵੀਡੀਓ ਪੋਸਟ ਕੀਤਾ, ਜਿਸ ਵਿੱਚ 3 ਮਿੰਟ ਅਤੇ 13 ਸਕਿੰਟ ਦੀ ਵੀਡੀਓ ਹੈ, ਜਿਸ ਵਿੱਚ ਮਹਿਲਾ ਵਿਧਾਇਕ ਗਵੀਨ ਕੌਰ ਅਤੇ ਪੰਜਾਬ ਵਿਜੀਲੈਂਸ ਬਿਊਰੋ ਦੇ ਕਥਿਤ ਦੁਰਵਿਵਹਾਰ ਦੀ ਆਲੋਚਨਾ ਕੀਤੀ ਗਈ ਹੈ। ਹਾਲਾਂਕਿ ਉਕਤ ਆਗੂ ਅਤੇ ਉਹਨਾਂ ਦੀ ਟੀਮ ਨੇ ਇਸ ਵੀਡੀਓ ਨੂੰ ਇਸ ਤਰ੍ਹਾਂ ਐਡਿਟ ਕੀਤਾ, ਇੰਜ ਲੱਗ ਰਿਹਾ ਹੈ ਕਿ ਜਿਵੇਂ ਮੈਂ ਬਿਕਰਮ ਸਿੰਘ ਮਜੀਠੀਆ ਵਿਰੁੱਧ ਕੀਤੀ ਗਈ ਕਾਰਵਾਈ ਦਾ ਵਿਰੋਧ ਕੀਤਾ ਹੋਵੇ। ਮੈਂ ਚੰਡੀਗੜ੍ਹ ਵਿੱਚ ਵਿਧਾਇਕ ਦੇ ਘਰ ਦਾ ਵਿਰੋਧ ਕੀਤਾ ਸੀ।
ਕੇਜਰੀਵਾਲ ਤੋਂ ਲੈ ਕੇ ਭਗਵੰਤ ਤੱਕ ਹਰ ਵਾਅਦਾ ਜਿਹੜਾ ਵੇਖਦੇ ਹੋ, ਆਪਟਿਕਸ ਵਾਸਤੇ ਕੀਤਾ ਜਾਂਦਾ। ਅੱਜ ਕਰ ਦੇਣਾ, ਕੱਲ੍ਹ ਭੱਜ ਜਾਣਾ, ਅੱਜ ਕਰ ਦੇਣਾ, ਕੱਲ੍ਹ ਭੱਜ ਜਾਣਾ। ਇਸ ਤਰ੍ਹਾਂ ਹੀ ਇਹਨਾਂ ਨੇ ਇੱਕ ਵੀਡੀਓ ਮੇਰੀ ਜਿਹੜੀ ਸੀ, ਉਹ ਮੈਂ ਜਿਸ ਕਿਸਮ ਦਾ ਸਲੂਕ ਇਹਨਾਂ ਨੇ ਗੁਨੀਵ ਕੌਰ ਮਜੀਠੀਆ ਨਾਲ ਕੀਤਾ ਸੀ, ਮੈਂ ਉਹਨਾਂ ਦਾ ਜ਼ਿਕਰ ਕੀਤਾ ਸੀ। ਇੱਕ ਲੇਡੀ MLA ਨੂੰ ਦੁਰਵਿਵਹਾਰ ਜਿਹੜਾ ਵਿਜੀਲੈਂਸ ਨੇ ਕੀਤਾ, ਚੰਡੀਗੜ੍ਹ ਫਲੈਟ ਦਾ ਮੈਂ ਜ਼ਿਕਰ ਕੀਤਾ। ਉਹ ਨਾਂ ਨੂੰ ਕੱਟ ਕੇ ਡਾਕਟਰ ਕਰਕੇ ਉਹ ਐਂ ਵਿਖਾਇਆ ਗਿਆ ਜਿਸ ਤਰ੍ਹਾਂ ਮੈਂ ਬਿਕਰਮ ਸਿੰਘ ਮਜੀਠੀਆ ਦੀ ਮਦਦ ਕਰ ਰਿਹਾ। ਉਹ ਮੈਂ ਕੰਪਲੇਂਟ ਪੁਲਿਸ ਸਟੇਸ਼ਨ 3 ਚ ਕੇਜਰੀਵਾਲ ਦੇ ਖਿਲਾਫ, ਭਗਵੰਤ ਦੇ ਖਿਲਾਫ, ਅਮਨ ਦੇ ਖਿਲਾਫ ਤੇ ਆ ਜਿਹੜਾ ਇਹਨਾਂ ਦਾ ਫਰਜ਼ੀ ਆ ਫਾਈਨੈਂਸ ਮਿਨਿਸਟਰ ਜਿਹਾ, ਇਹਦੇ ਖਿਲਾਫ ਚਾਰਾਂ ਬੰਦਿਆਂ ਦੇ ਮੈਂ ਉੱਥੇ ਦਿੱਤੀ ਹੈ। ਇੱਕ ਅੱਧਾ ਦਿਨ ਵੇਖਨੇ ਆ ਕਿ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਕਿ ਨਹੀਂ ਕਰਦੇ, ਨਹੀਂ ਤੇ ਫਿਰ ਕੋਰਟ 'ਚ ਜਾਵਾਂਗੇ। We will get a case registered against them, ਕਿਉਂਕਿ ਇਹ ਟੋਟਲ ਫਰਾਡ ਕੀਤਾ ਗਿਆ। ਪਬਲਿਕ ਡੋਮੇਨ ਦੇ ਵਿੱਚ ਇਸ ਕਿਸਮ ਦਾ ਕੰਮ ਕਰਨਾ ਜਿਹੜਾ, ਇਹ ਕੋਈ ਵੀ ਅਲਾਉ ਨਹੀਂ ਕਰਦਾ। ਐਂਡ ਸਪੈਸ਼ਲੀ ਆਪ ਨੇ ਆਪਣੇ ਅਫੀਸ਼ੀਅਲ ਹੈਂਡਲ ਤੋਂ, ਆਪਣੇ ਅਫੀਸ਼ੀਅਲ ਪੇਜ ਤੇ ਪਾਇਆ। ਅਦਰਵਾਈਜ਼ ਤੇ ਇਹਨਾਂ ਨੇ ਕਹਿ ਜਾਣਾ ਸੀ ਪਤਾ ਨਹੀਂ ਕਿਹਨੇ, ਉਹ ਜਿਸ ਕਿਸਮ ਦੇ ਨੇ ਹਜ਼ਾਰਾਂ ਅਕਾਊਂਟ ਖੋਲ੍ਹੇ ਨੇ ਜਾਅਲੀ ਜਿਹੜੇ ਨੇ, ਇਹਨਾਂ ਕਹਿਣਾ ਸੀ ਅਸੀਂ ਤੇ ਵਿੱਚ ਕੀਤਾ ਹੀ ਕੁਝ ਨਹੀਂ। So they will have to pay for this.
Session ਵੀ 2 ਦਿਨ
ਪਹਿਲੇ ਦਿਨੋਂ ਹੀ ਲਗਾਤਾਰ ਕਹਿੰਦੇ ਰਹੇ ਨੇ ਕਿ ਪ੍ਰਤਾਪ ਬਾਜਵਾ, ਚਾਹੇ BJP ਹੋਵੇ, ਲਗਾਤਾਰ ਬਿਕਰਮ ਮਜੀਠੀਆ ਦੇ ਹੱਕ 'ਚ ਖੜੇ ਨੇ।
ਕਿੱਥੇ ਖਲੋਤੇ ਤੁਸੀਂ ਵੇਖੇ ਜੀ? ਕਿੱਥੇ ਖਲੋਤੇ ਵੇਖੇ ਬਿਕਰਮ ਮਜੀਠੀਆ ਦੇ ਹੱਕ? ਸਾਰਿਆਂ ਨਾਲੋਂ ਪਹਿਲਾ ਬੰਦਾ ਮੈਂ ਆ ਜਿਹਨੇ 2013 ਦੇ ਵਿੱਚ ਇੱਕ ਪਿਲ ਫਾਈਲ ਕੀਤੀ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਉਸ ਟਾਈਮ ਜੋ ਭੋਲਾ ਡਰੱਗ ਕੇਸ ਹੋਇਆ, ਮੈਂ ਹਾਈ ਕੋਰਟ ਦੇ ਵਿੱਚ ਗਿਆ ਸੀ ਹਾਈ ਕੋਰਟ ਦੇ ਵਿੱਚ ਮੈਂ ਪਿਲ ਫਾਈਲ ਕੀਤੀ ਸੀ, ਜਿਹਦੇ ਵਿੱਚ ਮੈਂ ਮੰਗ ਕੀਤੀ ਸੀ ਕਿ ਪੰਜਾਬ ਪੁਲਿਸ ਨਹੀਂ, ਇਹਦੀ ਸੀਬੀਆਈ ਇਨਵੈਸਟੀਗੇਟ ਕਰੇ। ਮੈਨੂੰ ਤੇ ਲੜਾਈ ਲੜਦਿਆਂ ਇਸ ਡਰੱਗ ਮਾਫੀਆ ਦੇ ਖਿਲਾਫ 12 ਸਾਲ ਹੋ ਗਏ ਨੇ। ਤੋ ਇਹ ਜਿਹੜੇ ਫਰਜ਼ੀ ਇਨਕਲਾਬੀ ਹੁਣ ਆਏ ਨੇ, ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਜਾਣਾ ਜੀ। ਜਿਸ ਕਿਸਮ ਦਾ ਕੇਸ ਇਹਨਾਂ ਨੇ ਤਿਆਰ ਕੀਤਾ ਹੈ, ਉੱਥੋਂ ਤੁਹਾਨੂੰ ਪਤਾ ਲੱਗ ਹੀ ਜਾਣਾ ਆਉਂਦੇ ਦਿਨਾਂ 'ਚ ਇੱਥੇ ਬਣਨਾ।
ਬਾਜਵਾ ਸਾਹਿਬ, ਬੀਏਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਅੱਜ। ਆਉਣ ਵਾਲੇ 2 ਦਿਨ ਦਾ ਸੈਸ਼ਨ ਹੈ, 2 ਦਿਨ ਹੋਰ ਵਧਾਉਣ ਦੀ ਮੰਗ ਤੁਸੀਂ ਕੀਤੀ ਸੀ, ਕੋਈ ਗੱਲਬਾਤ?
ਸਪੈਸ਼ਲੀ ਮੈਂ 2 ਦਿਨ ਦੀ ਇਸੇ ਗੱਲੋਂ ਹੀ ਅੱਜ ਬੀਏਸੀ ਦੀ ਮੀਟਿੰਗ 'ਚ ਅਸੀਂ ਚੱਲੇ ਆ। ਸਾਰਿਆਂ ਨਾਲੋਂ ਵੱਡਾ ਮਸਲਾ ਹੀ ਪੰਜਾਬ 'ਚ ਅੱਜ ਲਾਅ ਐਂਡ ਆਰਡਰ ਤੇ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਦਿਨ ਦਿਹਾੜੇ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਕੋਈ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੈ ਨਹੀਂ। ਪੰਜਾਬ ਦੇ ਵਿੱਚੋਂ ਵਪਾਰੀ ਭੱਜ ਰਿਹਾ ਜੀ। It is a slap on the face of Bhagwant Mann's government ਕਿ ਤੁਸੀਂ ਇਹਦੇ 15 ਦਿਨ ਪਹਿਲੇ ਪੁਲਿਸ ਦੇ ਤੰਤਰ ਨਾਲ, ਐਡਮਿਨਿਸਟ੍ਰੇਸ਼ਨ ਦੇ ਤੰਤਰ ਨਾਲ ਇਲੈਕਸ਼ਨ ਜਿੱਤੀ ਹੈ ਲੁਧਿਆਣਾ ਵੈਸਟ। ਉੱਥੇ ਹੀ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆਉਂਦਾ ਜੀ। ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆ ਕੇ ਜਿੱਥੋਂ ਦਾ ਤੁਹਾਡਾ ਇੰਡਸਟਰੀਜ਼ ਦਾ ਨਵਾਂ ਮਿਨਿਸਟਰ ਬਣਾਇਆ, ਉੱਥੋਂ 15,000 ਕਰੋੜ ਦੀ ਇਨਵੈਸਟਮੈਂਟਸ ਲੈ ਜਾਂਦਾ ਜੀ। ਪੰਜਾਬ ਦੇ ਵਿੱਚੋਂ ਤੇ ਇੰਡਸਟਰੀਜ਼ ਵਾਲੇ ਕਾਰੋਬਾਰੀ ਜਿਹੜੇ ਨੇ ਭੱਜ ਭੱਜ ਬਾਹਰ ਨਿਕਲ ਰਹੇ ਨੇ, ਕਾਰੋਬਾਰ ਕੋਈ ਹੈ ਨਹੀਂ। ਧੱਕੇ ਨਾਲ ਪੰਜਾਬ ਦੀ ਜਿਹੜੀ ਪਹਿਚਾਨ ਹੈ, ਸਾਡੀ ਜ਼ਮੀਨ ਜਿਹੜੀ, ਉਹਦੇ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ। ਤੁਸੀਂ ਵੇਖਿਆ ਪਿੰਡੋਂ ਪਿੰਡ ਕੱਲ 6 ਪੰਚਾਇਤਾਂ ਆਪਣੀ ਸਰਬਸੰਮਤੀ ਕਰਕੇ ਮੇਰੇ ਕੋਲ ਆਈਆਂ ਸੀ ਜਗਰਾਉਂ ਦੀਆਂ, ਜਿਨ੍ਹਾਂ ਨੇ ਉੱਥੇ ਬਕਾਇਦਾ ਤੌਰ ਰੈਜ਼ੋਲੂਸ਼ਨ ਪਾਸ ਕਰ ਦਿੱਤਾ, ਅਸੀਂ ਇੱਕ ਮਰਲਾ ਪੈਲੀ ਨਹੀਂ ਦੇਣੀ। ਸਾਰੇ ਪੰਜਾਬ 'ਚ ਸਾਰੇ ਜਿਸ ਤਰ੍ਹਾਂ ਵੇਖੋ, ਮੈਂ ਤੁਹਾਨੂੰ ਸਾਫ਼ ਤੌਰ ਦੱਸਦਾ, ਜਿਸ ਤਰ੍ਹਾਂ ਕਿਸੇ ਟਾਈਮ ਬੀਜੇਪੀ ਨੇ ਮੋਦੀ ਦੇ ਅਧੀਨ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੰਟਰੈਕਟ ਬੇਸਿਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਕਬਜ਼ਾ ਜਿਹੜਾ ਅਲਟੀਮੇਟਲੀ ਅਡਾਨੀ ਤੇ ਅੰਬਾਨੀ ਨੂੰ ਦਿੱਤਾ ਹੈ, ਸੇਮ ਕੇਜਰੀਵਾਲ ਦੀ। ਅੱਜ ਤੁਸੀਂ ਵੇਖੋ ਸਹੀ, ਕੋਈ ਪੰਜਾਬ ਦਾ ਬੰਦਾ ਤੇ ਕਾਬਜ਼ ਹੀ ਹੈ ਨਹੀਂ। ਆਹ ਬੰਧੂ ਚੀਫ ਮਿਨਿਸਟਰ ਹੈ ਭਗਵੰਤ ਜਿਹੜਾ ਜੀ, ਇਹਦੀਆਂ ਬਾਹਾਂ ਬੰਨ੍ਹੀਆਂ ਨੇ। ਤੁਸੀਂ ਵੇਖੋ ਲੈਂਡ ਜਿਹੜੀ ਹੈ ਪੁੱਡਾ ਦੀ ਪਾਲਿਸੀ ਹੈ, ਉਸ ਪਾਲਿਸੀ ਜਿੱਥੇ ਚੀਫ ਮਿਨਿਸਟਰ ਨੇ ਫੈਸਲੇ ਕਰਨੇ ਹੁੰਦੇ, ਪੁੱਡਾ ਦੇ ਮਿਨਿਸਟਰ ਡਿਪਟੀ ਚੇਅਰਮੈਨ ਹੁੰਦਾ, ਉਹਨੂੰ ਬਦਲ ਕੇ ਚੀਫ ਸੈਕਟਰੀ ਨੂੰ ਪਾਵਰਸ ਦਿੱਤੀਆਂ। ਕਿਉਂ ਦਿੱਤੀਆਂ? ਕਿਉਂਕਿ 10 ਸਾਲਾਂ ਚ ਕੇਜਰੀਵਾਲ ਨੇ ਕਿਸੇ ਫਾਈਲ ਤੇ ਦਸਤਖਤ ਦਿੱਲੀ 'ਚ ਨਹੀਂ ਕੀਤੇ। ਭਗਵੰਤ ਨੂੰ ਹੀ ਪਤਾ ਬਹੁਤ ਵੱਡਾ ਸਕੈਮ ਹੈ। ਉਹਨੇ ਕਿਹਾ ਜੀ ਮੈਂ ਵੀ ਨਹੀਂ ਜੇ ਕਰਨੇ। ਮੈਨੂੰ ਇਸ ਗੱਲ ਦਾ ਪਤਾ ਕਿ ਪਹਿਲੀ ਦਫਾ ਜਦੋਂ ਇਸ ਪਾਲਿਸੀ ਦੀਆਂ ਫਾਈਲਾਂ ਭਗਵੰਤ ਕੋਲ ਲੈ ਕੇ ਗਏ ਨੇ, ਭਜਾਤੇ ਸੀ ਸਾਰੇ ਅਫਸਰ। ਫੇਰ 2 ਘੰਟੇ ਬਾਅਦ ਫੇਰ ਸੱਦੇ, ਫੇਰ ਇਹਨੇ ਫਾਈਲ ਸਾਈਨ ਕੀਤੀ। ਸੋ ਇੱਥੋਂ ਸਾਫ਼ ਭਗਵੰਤ ਨੂੰ ਪਤਾ ਹੈ, ਭਗਵੰਤ ਵੀ ਪੈਰ ਖਿੱਚ ਗਿਆ, ਮਿਨਿਸਟਰ ਨੇ ਵੀ ਖਿੱਚ ਲਿਆ। ਚੀਫ ਸੈਕਟਰੀ ਨੂੰ ਇਹ ਪਾਵਰਸ ਦਿੱਤੀਆਂ ਨੇ ਤੇ ਚੀਫ ਸੈਕਟਰੀ ਨੇ 27 ਦੇ ਵਿੱਚ ਰਿਟਾਇਰ ਹੋ ਜਾਣਾ। ਨਵੀਂ ਸਰਕਾਰ ਆਂਦੇ 2 ਮਹੀਨਿਆਂ ਬਾਅਦ ਚੀਫ ਸੈਕਟਰੀ ਰਿਟਾਇਰ ਹੋ ਜਾਣਾ। ਇਹਨਾਂ ਚੋਂ ਲੱਭੋਗੇ ਕਿਹਨੂੰ ਜੀ, ਕਾਬੂ ਕਿਹਨੂੰ ਕਰੋਗੇ? ਤੋ ਪੰਜਾਬ ਦੇ ਵੀਰਾਂ ਨੂੰ ਜਿੰਨੇ ਕਿਸਾਨ ਭਰਾ ਨੇ, ਮੈਂ ਅਪੀਲ ਕਰੂੰਗਾ, ਇਹ ਬਹੁਤ ਵੱਡਾ ਇੱਕ ਸਕੈਮ ਹੋਣ ਨੂੰ ਜਾ ਰਿਹਾ। ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਾਬੂ ਨਾ ਚੜ੍ਹ ਜਿਓ। ਅਲਟੀਮੇਟ ਅਖੀਰਲੀ ਵੱਡੀ ਠੱਗੀ ਮਾਰ ਕੇ ਜਾਣਾ ਚਾਹੁੰਦੇ। ਇਹਦਾ ਅਸੀਂ ਟਾਈਮ ਮੰਗਿਆ। ਵੇਖੋ, ਸਪੀਕਰ ਕੋਲ ਮੈਂ ਕਹੀ ਲਾਅ ਐਂਡ ਆਰਡਰ ਤੇ ਲੈਂਡ ਪੂਲਿੰਗ ਤੇ ਗੱਲ ਕਰੋ।
ਅਗਰ ਗੱਲ ਨਹੀਂ ਕਰਦੇ ਤਾਂ
ਨਹੀਂ ਕਰਨਗੇ, ਫਿਰ ਰੌਲਾ ਰੱਪਾ ਪਏਗਾ ਜੀ।
ਕਿੰਨੇ ਦਿਨ ਦਾ ਸੈਸ਼ਨ ਹੋਣਾ?
ਪਰ ਇਹਦੇ ਚ
ਦੇਖੋ, ਮੈਂ ਤੇ ਮਿਨੀਮਮ ਕਿਹਾ, ਵੇਖੋ, ਅੱਜ ਦਾ ਤੇ ਹੋਣਾ ਹੀ ਕੁਝ ਨਹੀਂ। ਨਿਰੀ ਗਿਣਤੀ ਓਬਿਚਰੀਜ਼ ਨੇ ਅੱਜ ਤੇ, ਜਿਨ੍ਹਾਂ ਦੇ ਡੈਥਸ ਹੋਈਆਂ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ 2 ਮਿੰਟ ਵਾਸਤੇ ਸਪੀਕਰ ਨੇ ਪੇਸ਼ ਕਰਨਾ ਤੇ ਹਾਊਸ ਉੱਠ। ਕੱਲ੍ਹ ਦੇ ਦਿਨ ਪਤਾ ਨਹੀਂ ਇਹਨੇ ਕੀ ਰੱਖਿਆ। ਅਜੇ ਤੱਕ ਤੁਸੀਂ ਹੈਰਾਨ ਹੋਵੋਗੇ, ਜਿਹੜਾ ਬਿੱਲ ਹੈ, ਜੇ ਤੇ ਕੱਲ੍ਹ ਬੇਅਦਬੀ ਦੇ ਬਿੱਲ ਜਿਹੜੇ ਨੇ, ਉਹਦੇ ਤੇ ਅਜੇ ਤੇ ਸਾਡੇ ਕੋਲ ਕਾਪੀ ਹੈ ਨਹੀਂ ਕੋਈ। ਜੇ ਇਹਨਾਂ ਦੀ ਸੀਰੀਅਸਨੈਸ ਹੋਏ, ਆਪੋਜੀਸ਼ਨ ਨੂੰ ਮਿਨੀਮਮ 2-4 ਦਿਨ ਪਹਿਲੇ ਬਿੱਲ ਤੇ ਦਿਓ, ਅਸੀਂ ਸਟੱਡੀ ਤੇ ਕਰ ਪਾਈਏ। ਇਹ ਹੁਣ ਪੈਰ ਤੇ ਕੱਲ੍ਹ ਹੀ ਲੈ ਆਉਣਗੇ ਸਵੇਰੇ ਬਿੱਲ ਜੀ। ਉਹਦਾ ਮਤਲਬ ਜੋ ਵੀ ਇਹਨਾਂ ਦਾ ਤੌਰ ਤਰੀਕਾ ਹੈ, ਤਾਂ ਮੈਂ ਸਮਝਦਾ they are not sincere to anybody.
ਬਿੱਲ ਦਾ ਕੋਈ ਫਾਇਦਾ ਹੋਵੇਗਾ ਤੁਹਾਨੂੰ ਲੱਗਦਾ?
ਕਿੰਨੇ ਦਿਨ ਤੁਸੀਂ ਕਿਹਾ? ਕਿੰਨੇ ਦਿਨ? ਕਿੰਨੇ ਦਿਨ ਤੁਸੀਂ ਕਿਹਾ
ਪਹਿਲੇ ਬਿੱਲ ਲਿਆਂਦੇ ਗਏ।
ਤੁਸੀਂ ਗੱਲ ਨਹੀਂ ਸਮਝਦੇ, ਪਹਿਲੇ ਬਿੱਲ ਤੇ ਆਏ, ਉਸ ਤੋਂ ਪਹਿਲੇ ਟਿੱਪਣੀ ਕਰਨਾ ਤੇ ਚੰਗਾ ਨਹੀਂ ਨਾ ਲੱਗਦਾ। ਤੁਸੀਂ ਆਪ ਸਿਆਣੇ ਹੋ, ਅਸੀਂ ਬਿੱਲ ਪੜ੍ਹਿਆ ਨਹੀਂ, ਮੈਂ ਕੀ ਦੱਸਾਂ?
ਕਿੰਨੇ ਡੇਜ਼ ਦੀ ਤੁਸੀਂ ਮੰਗ ਕਰਦੇ ਹੋ ਕਿ ਇਹ ਬੇਅਦਬੀ?
ਹਾਂਜੀ? ਦੇਖੋ, ਅਸੀਂ 2 ਦਿਨ ਮਿਨੀਮਮ ਅਸੀਂ ਰਿਕੁਐਸਟ ਕੀਤੀ ਸਪੀਕਰ ਸਾਹਿਬ ਨੂੰ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਦਿਓ, ਇੱਕ ਦਿਨ ਲੈਂਡ ਪੂਲਿੰਗ। ਸਾਰਿਆਂ ਵੱਡੀ ਸਾਡੀ ਪਹਿਚਾਨ ਹੀ ਵੇਖੋ, ਜੈ ਜਵਾਨ ਤੇ ਜੈ ਕਿਸਾਨ ਸੀ। ਜੈ ਜਵਾਨ ਦੀ ਪਹਿਚਾਨ ਤੇ ਮੋਦੀ ਨੇ ਨਿਬੇੜਤੀ, ਜੈ ਕਿਸਾਨ ਦੀ ਇਹਨਾਂ ਨਿਬੇੜ ਦੇਣੀ।
ਅੱਛਾ, ਸੀਆਈਐਸ
ਐਂਡ ਬਕਾਇਦਾ ਤੌਰ ਜਿਹੜੇ ਕਾਨੂੰਨ ਬਣੇ ਸੀ ਡਾਕਟਰ ਮਨਮੋਹਨ ਸਿੰਘ ਦੇ ਵੇਲੇ, ਉਹਦੀ ਪਹਿਲੀ ਸ਼ਰਤ ਇਹ ਸੀ ਕਿ 70 ਤੋਂ 80% ਜਿਹੜੇ ਕਿਸਾਨ ਨੇ, ਜਿੰਨਾ ਚਿਰ ਉਹ ਯੈਸ ਨਹੀਂ ਕਰਨਗੇ, ਤੁਸੀਂ ਪੈਲੀ ਨਹੀਂ ਲੈ, ਜ਼ਮੀਨ ਨਹੀਂ ਲੈ ਸਕਦੇ, ਨੰਬਰ 1। ਨੰਬਰ 2, ਉਹਦੀ ਐਨਵਾਇਰਮੈਂਟਲ ਸਟੱਡੀ, ਉਹਦੀ ਹਰ ਕਿਸਮ ਦੀ ਉਹਨੂੰ ਬਾਈਪਾਸ ਕਰ ਦਿੱਤਾ ਗਿਆ ਕਿ ਉਹਦਾ ਇੰਪੈਕਟ ਕੀ ਹੋਏਗਾ, ਸੋਸ਼ਲ ਇੰਪੈਕਟ ਕੀ ਹੈ। ਫਿਰ ਉਹਦੇ ਸਾਰਿਆਂ ਨੂੰ ਇੰਪੋਰਟੈਂਟ ਸੀ, ਕੋਈ ਫਰਟਾਈਲ ਜ਼ਮੀਨ ਜਿਹੜੀ ਦੋ ਜਾਂ ਤਿੰਨ ਫਸਲਾਂ ਸਾਲ 'ਚ ਦਿੰਦੀ ਹੈ, ਉਸ ਜ਼ਮੀਨ ਨੂੰ ਤੁਸੀਂ ਲੈ ਨਹੀਂ ਸਕਦੇ। ਲੁਧਿਆਣੇ ਦੀ ਸਾਰਿਆਂ ਨਾਲੋਂ ਫਰਟਾਈਲ ਜ਼ਮੀਨ ਪੰਜਾਬ 'ਚ ਲੁਧਿਆਣਾ ਹੈ। 24,000 ਏਕੜ ਤੇ ਉੱਥੋਂ ਹੈ ਤੇ 16,000 ਏਕੜ ਬਾਕੀ ਦਾ। ਇਹ ਤੇ ਮੈਂ ਪੰਜਾਬ ਦੇ ਵੀਰਾਂ ਭਰਾਵਾਂ ਨੂੰ ਕਹਾਂਗਾ, ਕਾਲਿਆਂ ਕੱਛਿਆਂ ਵਾਲੇ ਆ ਗਏ ਜੇ ਤੁਹਾਡਾ ਪਿੰਡ ਲੁੱਟਣ। ਡਾਂਗਾਂ ਲੈ ਕੇ ਕੋਠਿਆਂ ਤੇ ਚੜ੍ਹ ਆਓ, ਨਹੀਂ ਤੇ ਇਹਨਾਂ ਨੇ ਲੁੱਟ ਕੇ ਭੱਜ ਜਾਣਾ ਤੇ ਤੁਸੀਂ ਸੁੱਤੇ ਰਹਿ ਜਾਣਾ ਪਿੰਡ।
ਬਾਜਵਾ ਸਾਹਿਬ,
ਇੱਕ ਮਰਲਾ ਵੀ ਇਹਨਾਂ ਚੋਰਾਂ ਨੂੰ ਨਹੀਂ ਦੇਣੀ। ਤੁਸੀਂ ਇੱਕੋ ਗੱਲ ਦਾ ਜਵਾਬ ਮੰਗੋ ਕਿ ਕੀ ਗੱਲ ਭਗਵੰਤ ਨੇ ਤੇ ਜਿਹੜਾ ਪੁੱਡਾ ਦਾ ਮਿਨਿਸਟਰ ਹੈ, ਉਹਨੂੰ ਇਸ ਉਹਦੇ ਚੋਂ ਕਿਉਂ ਕੱਢਿਆ ਗਿਆ ਜੀ?
ਪਰ ਬਾਜਵਾ ਸਾਹਿਬ, ਇੱਕ ਸੀਆਈਐਸਐਫ ਨੂੰ ਲੈ ਕੇ ਸਵਾਲ ਚੁੱਕਿਆ ਸਰਕਾਰ ਨੇ ਕਿ ਕਾਂਗਰਸ ਸਰਕਾਰ ਦੇ ਸਮੇਂ ਦੇ ਦੌਰਾਨ ਸਹਿਮਤੀ ਦਿੱਤੀ ਸੀ, ਜਿਹਨੂੰ ਅਸੀਂ ਚਿੱਠੀ ਵਿਡਰਾਅ ਵੀ ਕਰੀ ਹੈ ਤੇ ਸੈਸ਼ਨ 'ਚ ਵੀ ਲੈ ਕੇ ਆਵਾਂਗੇ, ਰੈਜ਼ੋਲੂਸ਼ਨ ਪਾਸ ਕਰਾਉਣ ਨੂੰ ਲੈ ਕੇ।
ਕਿਹੜੀ?
BBMB ਤੇ CISF।
ਮਤਾ ਲੈ ਕੇ ਆ ਰਹੇ ਆ, ਕਹਿੰਦੇ ਵਿਧਾਨ ਸਭਾ ਰੱਦ ਕਰਨਾ ਕੇਂਦਰ।
2021 ਦੀ ਗੱਲ।
ਮੈਂ ਕਹਿੰਦਾ ਜੋ ਮਰਜ਼ੀ ਰੱਦ ਕਰਦੇ ਰਹਿਣ, ਆਪਟਿਕਸ ਤੋਂ ਇਲਾਵਾ, ਝੂਠ ਤੋਂ ਇਲਾਵਾ, ਫਰਾਡ ਤੋਂ ਇਲਾਵਾ ਇਹਨਾਂ ਕੋਲ ਹੈ ਹੀ ਕੁਝ ਨਹੀਂ। ਫਰਾਡੀਆਂ ਦੀ ਜਮਾਤ ਹੈ।
सर, केजरीवाल साहब की तरफ से अपने आप को खुद के लिए नोबेल प्राइज मांगा गया, उस पर कोई टिप्पणी करें।
ਨੋਬਲ ਪ੍ਰਾਈਜ਼ ਤੇ ਸਾਡੀ ਵਾਰੀ ਆਉਣ ਤੋਂ ਪਹਿਲੇ ਕੇਜਰੀਵਾਲ ਨੂੰ ਤੇ ਫਿਰ ਭਗਵੰਤ, ਦੋਨਾਂ ਨੂੰ ਇਕੱਠੇ ਦੇਵਾਂ।